ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ, ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਲੜੀਵਾਰ ਜਪੁਜੀ ਸਾਹਿਬ ਦੀ ਵਿਚਾਰ ਕਥਾ ਆਪ ਜੀ ਸਰਵਣ ਕਰਦੇ ਆ ਰਹੇ, ਉਸੇ ਹੀ ਲੜੀ ਨੂੰ ਆਓ ਅੱਗੇ ਤੋਰੀਏ। ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣਾਂ ਨੂੰ ਗਾਈਏ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦਾ ਗਿਆਨ ਗੁਰਮਤਿ ਨੂੰ ਧਾਰਨ ਕਰੀਏ ਤੇ ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਸੁਣਨ ਦੀਆਂ ਪੌੜੀਆਂ ਆਪ ਜੀ ਨੇ ਸਰਵਣ ਕੀਤੀਆਂ, ਫਿਰ ਪੰਜ ਪ੍ਰਧਾਨ ਪੰਜ ਪ੍ਰਧਾਨ ਦੀਆਂ ਪੌੜੀਆਂ ਆਪ ਜੀ ਨੇ ਸਰਵਣ ਕੀਤੀਆਂ ਤੇ ਅੱਜ ਵਿਚਾਰ ਆਪ ਜੀ ਨੇ ਸਰਵਣ ਕਰਨੀ ਹੈ ਕਿ ਸਤਿਗੁਰੂ ਜੀ ਕਹਿੰਦੇ ਅਸੰਖ ਜਪ ਅਸੰਖ ਭਾਉ। ਆਓ ਆਪ ਜੀ ਨੇ ਵਿਚਾਰ ਸਰਵਣ ਕਰਨੀ ਹੈ ਕਿ ਜਪੁਜੀ ਸਾਹਿਬ ਜਦੋਂ ਪੜ੍ਹਦੇ ਆ ਉਦੋਂ ਗੁਰੂ ਨਾਨਕ ਦੇਵ ਜੀ ਦੇ ਨਾਲ, ਨਿਰੰਕਾਰ ਦੇ ਨਾਲ ਸਾਡੀਆਂ ਗੱਲਾਂ ਹੋਣ, ਸਾਨੂੰ ਪਤਾ ਲੱਗੇ ਕਿ ਗੁਰਬਾਣੀ ਕਹਿੰਦੀ ਕੀ ਹੈ। ਇਸ ਕਰਕੇ ਬਾਣੀ ਨੂੰ ਜਦੋਂ ਪੜ੍ਹਨਾ ਦੇ ਨਾਲ ਵਿਚਾਰੀਏ ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਕੀ ਕਹਿੰਦੇ ਨੇ। ਆਓ ਧਿਆਨ ਦੇ ਨਾਲ ਬੈਠੀਏ, ਮਨ ਬਿਰਤੀਆਂ ਨੂੰ ਇਕਾਗਰਤਾ ਕਰੀਏ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਸਾਂ ਸੁਣਨ ਦੀਆਂ ਪੌੜੀਆਂ ਆਪ ਜੀ ਨੇ ਸਰਵਣ ਕਰੀਏ। ਸਤਿਗੁਰੂ ਜੀ ਕਹਿੰਦੇ ਸੁਣਿਆ ਸਿੱਧ ਪੀਰ ਸੁਰਨਾਥ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸੁਣਨ ਦੇ ਨਾਲ ਜਿਹੜੇ ਆਮ ਇਨਸਾਨ ਨੇ ਤੇ ਸਤਿਗੁਰੂ ਜੀ ਕਹਿੰਦੇ ਮੂਰਖ ਬੰਦੇ ਵੀ ਸੁਣਨ ਦੇ ਨਾਲ ਉਹਨਾਂ ਨੂੰ ਸਿੱਧੀ ਆ ਜਾਂਦੀ ਆ, ਉਹ ਪੀਰ ਬਣ ਜਾਂਦੇ, ਸੁਰਨਾਥ ਦੇਵੀ ਗੁਣ ਆ ਜਾਂਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੁਣਨ ਦਾ ਮਹਾਤਮ ਸੁਣੀਏ। ਗੁਰੂ ਨਾਨਕ ਦੇਵ ਮੈਂ ਕਿਹਾ ਸੁਣਿਆ ਧਰਤ ਧਵਲੇ ਆਕਾਸ਼। ਸੁਣਨ ਦੇ ਨਾਲ ਇਸ ਗੱਲ ਦਾ ਗਿਆਨ ਹੋ ਜਾਂਦਾ ਉਹਨਾਂ ਜੀਵਾਂ ਨੂੰ ਵੀ ਜਿਹੜੀ ਧਰਤੀ ਤੇ ਆਕਾਸ਼ ਪਤਾਲ ਖੜੇ ਨੇ, ਉਹ ਪ੍ਰਮਾਤਮਾ ਦੇ ਆਸਰੇ ਖੜੇ ਨੇ। ਸੁਣਿਆ ਦੀਪ ਲੋ ਪਤਾਲ, ਜਿੰਨੇ ਵੀ ਦੀਪ ਤੇ ਲੋ ਪਤਾਲ ਨੇ, ਧਰਤੀ ਤੇ ਆਕਾਸ਼ ਨੇ, ਗ੍ਰਹਿ ਸਾਰੇ ਸੁਣਿਆ ਤੇ ਸੁਣਨ ਦੇ ਨਾਲ ਹੀ ਜੀਵ ਨੂੰ ਸੂਝੀ ਆਉਂਦੀ ਹੈ, ਬੁੱਧੀ ਆਉਂਦੀ ਹੈ। ਸੁਣਿਆ ਪੋ ਨ ਸਕੈ ਕਾਲ, ਸੁਣਨ ਦੇ ਨਾਲ ਮੌਤ ਦਾ ਖੌਫ ਡਰ ਵੀ ਦੂਰ ਚਲਾ ਜਾਂਦਾ, ਜਿਵੇਂ ਬਾਬਾ ਦੀਪ ਸਿੰਘ ਜੀ ਦਾ ਗਿਆ ਸੀਗਾ। ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਦੇ ਮਨ ਦੇ ਵਿੱਚ ਹਮੇਸ਼ਾ ਹੀ ਖੇੜਾ ਤੇ ਖੜਾਓ ਬਣਿਆ ਰਹਿੰਦਾ। ਸੁਣਿਆ ਦੂਖ ਪਾਪ ਕਾ ਨਾਸ, ਸੁਣਨ ਦੇ ਨਾਲ ਦੁੱਖਾਂ ਪਾਪਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਤੇ ਭਜਨ ਬਾਣੀ ਦਾ ਪ੍ਰਤਾਪ ਹੋ ਜਾਂਦਾ। ਸੁਣਿਆ ਈਸ਼ਰ ਬਰਮ ਇੰਦ। ਧਿਆਨ ਦੇਣਾ, ਗੁਰੂ ਨਾਨਕ ਦੇਵ ਮਹਾਰਾਜ ਜੀ ਚਾਰ ਪੌੜੀਆਂ ਸੁਣਦੀਆਂ ਨੇ ਤੇ ਚਾਰ ਪੌੜੀਆਂ ਹੀ ਮੰਨਦੀਆਂ ਤੇ ਚਾਰ ਹੀ ਪੌੜੀਆਂ ਸੰਖ ਦੀਆਂ ਨੇ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸੁਣਿਆ ਈਸ਼ਰ ਬਰਮ ਇੰਦ। ਸੁਣਨ ਦੇ ਨਾਲ ਹੀ ਮਨੁੱਖ ਦੀ ਏਡੀ ਬੁੱਧੀ ਤਕੜੀ ਹੋ ਜਾਂਦੀ ਹੈ। ਉਹ ਚਾ ਤਿੰਨ ਦੇਵਤੇ ਨੇ ਬ੍ਰਹਮਾ, ਵਿਸ਼ਨ ਤੇ ਮਹੇਸ਼, ਏਡਾ ਵੱਡਾ ਰੁਤਬਾ, ਏਡੀ ਵੱਡੀ ਪਦਵੀ ਮਿਲ ਜਾਂਦੀ ਹੈ। ਸੁਣਿਆ ਮੁਖ ਸਲਾਹਨ ਮੰਦ, ਸੁਣਨ ਦੇ ਨਾਲ ਉਹ ਮਨੁੱਖ ਸਲਾਹਣ ਯੋਗ ਤੇ ਮਾਣ ਯੋਗ ਬਣ ਜਾਂਦਾ ਹੈ। ਸੁਣਿਆ ਜੋਗ ਜੁਗ ਤਨ ਭੇਦ, ਸੁਣਨ ਦੇ ਨਾਲ ਆਪਣੇ ਸਰੀਰ ਦੀ ਸੁੱਧੀ, ਆਪਣੇ ਅੰਦਰ ਦਾ ਗਿਆਨ, ਇੰਦਰੀਆਂ ਦਾ ਗਿਆਨ ਹੋ ਜਾਂਦਾ। ਜੋ ਬ੍ਰਹਮੰਡੇ ਸੋਈ ਪੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਦੇ ਵਿੱਚ ਜਿੰਦਾ ਹੈ, ਸਾਰਾ ਬ੍ਰਹਮੰਡ ਤੇਰੇ ਅੰਦਰ ਨੇ ਤੇ ਇਸ ਅੰਦਰ ਦਾ ਸਾਰਾ ਬਾਹਰ ਦਾ ਤੇ ਅੰਦਰ ਦਾ ਗਿਆਨ ਹੋ ਜਾਂਦਾ ਹੈ। ਸੁਣਿਆ ਸਾਸਤ ਸਿਮਰਤ ਵੇਦ, ਸੁਣਨ ਦੇ ਨਾਲ ਸ਼ਾਸਤਰਾਂ ਦੀ, ਸਿਮਰਤੀਆਂ ਦੀ ਤੇ ਵੇਦਾਂ ਦੀ ਸੂਝੀ ਹੋ ਜਾਂਦੀ ਹੈ। ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਦੇ ਮਨ ਦੇ ਵਿੱਚ ਹਮੇਸ਼ਾ ਹੀ ਖੜਾਓ ਤੇ ਆਨੰਦ, ਖੁਸ਼ੀ ਤੇ ਵਾਹਿਗੁਰੂ ਉਹਦੇ ਉਹਨਾਂ ਭਗਤਾਂ ਦੇ ਅੰਦਰ ਹਮੇਸ਼ਾ ਹੀ ਪ੍ਰਕਾਸ਼ ਬਣਿਆ ਰਹਿੰਦਾ। ਸੁਣਿਆ ਦੂਖ ਪਾਪ ਕਾ ਨਾਸ, ਸੁਣਨ ਦੇ ਨਾਲ ਦੁੱਖਾਂ ਵਿਘਨਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਹੈ। ਸੁਣਨ ਦਾ ਮਹਾਤਮ ਹੈ ਜਿਹੜਾ ਤੁਸੀਂ ਸੁਣਦੇ ਆ ਕਥਾ। ਸੁਣਿਆ ਸਤ ਸੰਤੋਖ ਗਿਆਨ, ਆਮ ਇਨਸਾਨ ਗੁਰੂ ਸਾਹਿਬ ਜੀ ਕਹਿੰਦੇ ਉਹਦੇ ਅੰਦਰ ਵੀ ਸਤ, ਉਹਦੇ ਅੰਦਰ ਵੀ ਸੰਤੋਖ, ਉਹਦੇ ਅੰਦਰ ਵੀ ਗਿਆਨ ਦਾ ਸੂਰਜ ਚੰਦਰਮਾ ਚੜ੍ਹ ਜਾਂਦਾ, ਇੰਨਾ ਪ੍ਰਕਾਸ਼ ਹੋ ਜਾਂਦਾ। ਸੁਣਿਆ ਅੜਸਠ ਕਾ ਇਸ਼ਨਾਨ, ਆਮ ਮਨੁੱਖ ਵੀ ਜਿਹੜਾ ਸੁਣਦਾ ਹੈ ਗੁਰਬਾਣੀ ਨੂੰ ਤੇ ਕਥਾ ਕੀਰਤਨ ਨੂੰ, ਅਠਾਰ ਤੀਰਥਾਂ ਦੇ ਇਸ਼ਨਾਨ ਦਾ ਫਲ ਘਰੇ ਬੈਠੇ ਨੂੰ ਗੁਰਬਾਣੀ ਸੁਣਦੇ ਨੂੰ, ਕਥਾ ਸੁਣਦੇ ਨੂੰ ਇੰਨਾ ਪ੍ਰਾਪਤ ਹੁੰਦਾ। ਗੱਜ ਕੇ ਆਖੋ ਸਤਿਨਾਮ ਸੁਣੀ। ਸੁਣਿਆ ਪੜ ਪੜ ਪਾਵੈ ਮਾਨ, ਸੁਣਨ ਦੇ ਨਾਲ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ, ਉਹਨਾਂ ਨੂੰ ਵੀ ਰੁਤਬਾ ਭਗਤੀ ਦਾ ਤੇ ਬ੍ਰਹਮ ਗਿਆਨੀ ਦਾ ਮਿਲ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੁਣਿਆ ਲਾਗੈ ਸਹਿਜ ਧਿਆਨ, ਸੁਣਨ ਦੇ ਨਾਲ ਸੁਤਾ ਸਿੱਧ ਹੀ ਸੰਸਾਰ ਤੋਂ ਬਿਰਤੀ ਪੱਟ ਕੇ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਉਹਦੇ ਨਾਲ ਸੰਸਾਰ ਦੀ ਮਾਇਆ ਤੋਂ ਪੱਟ ਕੇ ਸਿੱਧੀ ਡਾਇਰੈਕਟ ਪਰਮਾਤਮਾ ਦੇ ਨਾਲ ਬਿਰਤੀ ਲੱਗ ਜਾਂਦੀ। ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਦੇ ਮਨ ਦੇ ਵਿੱਚ ਹੀ ਹਮੇਸ਼ਾ ਚਾਅ ਤੇ ਆਨੰਦ ਤੇ ਖੇੜਾ ਖੁਸ਼ੀ ਬਣੀ ਰਹਿੰਦੀ ਹੈ। ਸੁਣਿਆ ਦੂਖ ਪਾਪ ਕਾ ਨਾਸ, ਸੁਣਨ ਦੇ ਨਾਲ ਦੁੱਖਾਂ ਵਿਘਨਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਹੈ। ਸੁਣਿਆ ਸਰਾਂ ਗੁਣਾਂ ਕੇ ਗਾਹ, ਜਿਹੜਾ ਅਥਾਹ ਸਮੁੰਦਰ ਨੇ, ਤੇ ਗੁਰੂ ਸਾਹਿਬ ਜੀ ਕਹਿੰਦੇ ਸੁਣਨ ਦੇ ਨਾਲ ਉਸ ਨੂੰ ਇੰਨਾ ਗਿਆਨ ਹੋ ਜਾਂਦਾ ਤੇ ਮੁੱਠੀ ਭਰ ਹੋ ਜਾਂਦਾ ਉਹ। ਸੁਣਿਆ ਸੇਖ ਪੀਰ ਪਾਤਸ਼ਾਹ, ਸੁਣਨ ਦੇ ਨਾਲ ਹੀ ਸੇਖ ਬਣੇ ਨੇ, ਸੁਣਨ ਦੇ ਨਾਲ ਹੀ ਪੀਰ ਬਣੇ ਨੇ, ਸੇ ਤੇ ਸੁਣਨ ਦੇ ਨਾਲ ਹੀ ਬਾਦਸ਼ਾਹ ਬਣੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੁਣਿਆ ਅੰਧੇ ਪਾਵੈ ਰਾਹ, ਸੁਣਨ ਦੇ ਨਾਲ ਅਗਿਆਨ ਤੋਂ ਵਿਹੂਣਾ ਬੰਦਾ ਸਿੱਧੇ ਰਸਤੇ ਗਿਆਨ ਦੇ ਰਸਤੇ ਪੈ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੁਣਿਆ ਹਾਥ ਹੋਵੈ ਅਸਗਾਹ, ਜਿਹੜਾ ਇਹ ਸੰਸਾਰ ਸਮੁੰਦਰ ਹੈ, ਮੋਹ ਦਾ ਸਮੁੰਦਰ ਹੈ, ਤੇ ਗੁਰੂ ਸਾਹਿਬ ਜੀ ਕਹਿੰਦੇ ਸੁਣਿਆ ਹਾਥ ਹੋਵੈ ਅਸਗਾਹ, ਹੱਥ ਭਰ ਹੁੰਦਾ ਨੇ।
ਨਾਨਕ ਭਗਤਾਂ ਸਦਾ ਵਗਾਸ, ਸੁਣਿਆ ਦੂਖ ਪਾਪ ਕਾ ਨਾਸ। ਭਗਤਾਂ ਦੇ ਮਨ ਦੇ ਵਿੱਚ ਹਮੇਸ਼ਾ ਹੀ ਖੇੜਾ ਤੇ ਆਨੰਦ ਚਾਉ ਬਣਿਆ ਰਹਿੰਦਾ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਸੁਣਿਆ ਦੂਖ ਪਾਪ ਕਾ ਨਾਸ, ਸੁਣਨ ਦੇ ਨਾਲ ਦੁੱਖਾਂ ਪਾਪਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਇਹ ਤਾਂ ਚਾਰ ਪੌੜੀਆਂ ਤੁਸੀਂ ਸੁਣਨ ਦੀਆਂ ਸਰਵਣ ਕੀਤੀਆਂ ਵੀ ਜਿਹੜਾ ਆਪਾਂ ਸੁਣਦੇ ਹਾਂ ਉਹਨੂੰ ਕੀ ਲਾਭ ਹੁੰਦਾ। ਤੇ ਹੁਣ ਚਾਰ ਪੌੜੀਆਂ ਮੰਨੇ ਦੀਆਂ ਵੀ ਸੁਣ ਤਾਂ ਲਿਆ, ਸੁਣਿਆ ਮੰਨਿਆ ਮਨ ਕੀਤਾ ਭਾਉ, ਪਹਿਲਾਂ ਸੁਣ ਲਿਆ ਫੇਰ ਮੰਨ ਲਿਆ ਤੇ ਮੰਨ ਕੇ ਲਾਗੂ ਕਰਨਾ। ਹੁਣ ਇੱਥੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਹੁਣ ਮੰਨਣ ਦੀਆਂ ਪੌੜੀਆਂ ਜਿਹੜੇ ਮੰਨਦੇ ਨੇ, ਸੁਣ ਤਾਂ ਲਿਆ ਨਾ, ਹੁਣ ਜੇ ਆਪਾਂ ਇਹ ਸੁਣ ਕੇ ਮੰਨਾਂਗੇ ਫਿਰ ਉਹਦਾ ਲਾਭ ਕੀ ਹੋਵੇਗਾ? ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਮੰਨੇ ਕੀ ਗਤ ਕਹੀ ਨ ਜਾਏ। ਜਿਹੜਾ ਗੁਰੂ ਦੀ ਗੱਲ, ਗੁਰੂ ਦਾ ਗਿਆਨ, ਗੁਰਮਤਿ ਨੂੰ ਮੰਨੇਗਾ, ਉਹਦੀ ਗਤੀ, ਉਹਦੀ ਗੱਲ ਕਹੀ ਨਹੀਂ ਜਾ ਸਕਦੀ, ਉਹਦੀ ਅਵਸਥਾ ਦੱਸੀ ਨਹੀਂ ਸਕਦੀ, ਬਿਆਨ ਨਹੀਂ ਕੀਤੀ ਜਾਂਦੀ। ਜੇ ਕੋ ਕਹੈ ਪਿਛੈ ਪਛਤਾਏ, ਜੇ ਕੋਈ ਆਖੇਗਾ, ਦੱਸਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਪਛਤਾਉਣਾ ਹੀ ਪੜੇਗਾ। ਕਿਉਂ? ਕਿਉਂਕਿ ਉਹਦੀ ਗਾਥਾ ਕਹੀ ਨਹੀਂ ਜਾ ਸਕਦੀ। ਕਾਗਦ ਕਲਮ ਨਾ ਲਿਖਣ ਹਾਰ, ਕਾਗਜ਼ ਦੇ ਨਾਲ ਕਲਮ ਦੇ ਨਾਲ ਕੋਈ ਲਿਖਣਾ ਚਾਹੇ। ਚਾਰ ਗਿਆਨੀ ਲੋਕ, ਪੰਡਤ ਲੋਕ, ਵਿਦਵਾਨ ਲੋਕ ਬੈਠ ਕੇ ਉਹਨਾਂ ਦਾ ਵਿਚਾਰ ਕਰਨ ਤੇ ਲਿਖਣ। ਐਸਾ ਨਾਮ ਨਿਰੰਜਨ ਹੋਏ, ਮਾਇਆ ਤੋਂ ਨਿਰਲੇਪ ਨੇ ਪ੍ਰਮਾਤਮਾ ਦਾ ਨਾਮ। ਜੇ ਕੋ ਮਨ ਜਾਣੈ ਮਨ ਕੋਈ, ਜੇ ਕੋਈ ਆਪਣੇ ਮਨ ਦੇ ਵਿੱਚ ਮੰਨਣਾ ਕਰੇ। ਮੰਨੈ ਸੁਰਤ ਹੋਵੈ ਮਨ ਬੁੱਧ, ਜਿਹੜਾ ਮੰਨਦਾ ਗੁਰੂ ਦਾ ਗਿਆਨ ਉਹਨੂੰ ਸੁਰਤੀ ਆਉਂਦੀ ਤੇ ਉਹਦੀ ਬੁੱਧੀ ਵਾਹਿਗੁਰੂ ਕਾਇਮ ਹੋ ਜਾਂਦੀ ਹੈ, ਕੰਮ ਕਰਨ ਲੱਗ ਜਾਂਦੀ ਹੈ। ਮੰਨੈ ਸਗਲ ਭਵਨ ਕੀ ਸੁੱਧ, ਜਿਹੜਾ ਮੰਨਦਾ ਉਹਨੂੰ ਸਾਰੇ ਭਵਨਾਂ ਦੀ ਸੁੱਧੀ ਹੁੰਦੀ ਹੈ। ਮੰਨੈ ਮੋਹ ਚੋਟਾ ਨਾ ਖਾਏ, ਜਿਹੜਾ ਮੰਨਦਾ ਉਹ ਮੂੰਹ ਦੇ ਉੱਤੇ ਵਿਕਾਰਾਂ ਦੀਆਂ ਚੋਟਾਂ ਨਹੀਂ ਖਾਂਦਾ। ਮੰਨੈ ਜਮ ਕੈ ਸਾਥ ਨ ਜਾਈ, ਜਿਹੜਾ ਗੁਰੂ ਦੇ ਗਿਆਨ ਨੂੰ, ਗੁਰਮਤਿ ਨੂੰ, ਕਥਾ ਨੂੰ ਮੰਨਦਾ, ਗੁਰੂ ਦੇ ਗਿਆਨ ਨੂੰ, ਉਹ ਜਮਾਂ ਦੇ ਸਾਥ ਨਹੀਂ ਜਾਂਦਾ। ਐਸਾ ਨਾਮ ਨਿਰੰਜਨ ਹੋਏ, ਜਿਹੜਾ ਪਰਮਾਤਮਾ ਦਾ ਨਾਮ ਹੈ ਉਹਨੇ ਮਾਇਆ ਪੈਦਾ ਕੀਤੀ ਹੈ, ਪਰ ਮਾਇਆ ਤੋਂ ਨਿਰਲੇਪ ਨੇ ਨਾਮ। ਜੇ ਕੋ ਮਨ ਜਾਣੈ ਮਨ ਕੋਈ, ਜਿਹੜਾ ਮਨ ਦੇ ਵਿੱਚ ਨਾਮ ਨੂੰ ਮੰਨ ਜਾਵੇਗਾ ਉਹ ਵੀ ਮਾਇਆ ਤੋਂ ਨਿਰਲੇਪ ਹੋ ਜਾਵੇਗਾ। ਮੰਨੈ ਮਾਰਗ ਠਾਕ ਨ ਪਾਈ, ਕਹਿੰਦੇ ਜਿਹੜਾ ਮੰਨਦਾ ਨਾ ਉਹ ਕਦੇ ਵੀ ਗਲਤ ਨਹੀਂ ਰਸਤਾ ਚੁਣਦਾ। ਮੰਨੈ ਪਾਸੋਂ ਪ੍ਰਗਟ ਜਾਈ, ਜਿਹੜਾ ਮੰਨਦਾ ਉਹ ਪਦ ਦੇ ਨਾਲ, ਇੱਜ਼ਤ ਦੇ ਨਾਲ ਸੰਸਾਰ ਤੋਂ ਜਾਂਦਾ ਤੇ ਸੰਸਾਰ ਵਿੱਚ ਪ੍ਰਗਟ ਹੋ ਜਾਂਦਾ।
ਮੰਨੈ ਮੱਗ ਨ ਚੱਲੈ ਪੰਥ। ਹੋਰ ਧਰਮਾਂ ਦੇ ਰਸਤੇ ਨਹੀਂ ਪੈਂਦਾ ਵੀ ਇਸ ਧਰਮ ਵਿੱਚ ਚਲਾ ਗਿਆ, ਉਸ ਧਰਮ ਦੇ ਵਿੱਚ ਚਲਾ ਗਿਆ। ਸਤਿਕਾਰ ਸਾਰਿਆਂ ਦਾ ਕਰਦਾ ਹੈ, ਲੇਕਿਨ ਆਪਣੇ ਧਰਮ ਤੋਂ ਦੂਰ ਨਹੀਂ ਹੁੰਦਾਗਾ। ਦੀਨ ਗਵਾਇਆ ਦੁਨੀ ਸੋ ਦੁਨੀ ਨ ਚਾਲੀ ਸਾਥ, ਪਾਹੇ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਗਾਫਲ ਕਹਿੰਦੇ ਨੇ ਮੂਰਖ ਨੇ, ਦੁਨੀਆ ਦੇ ਪਿੱਛੇ ਚੱਲਿਆ, ਪਰ ਦੁਨੀਆ ਇਹ ਪੁੱਤ ਧੀ ਧਨ ਦੌਲਤ ਮਹਿਲ ਮਾੜੀਆਂ ਸਰੀਰ ਸਾਰਾ ਕੁਛ ਨਾਸ਼ਵੰਤ ਹੈ। ਤੇ ਜਿਹੜਾ ਨਾਮ ਮਾਇਆ ਤੋਂ ਨਿਰਲੇਪ ਹੈ, ਉਹ ਜੇ ਉਹਦੇ ਵਿੱਚ ਤੂੰ ਵਾਹਿਗੁਰੂ ਲੱਗ ਜਾਵੇਂ, ਤੂੰ ਵੀ ਮਾਇਆ ਤੋਂ ਨਿਰਲੇਪ ਹੋ ਜਾਵੇਂਗਾ। ਮੰਨੈ ਧਰਮ ਸਿੱਧੀ ਸੰਬੰਧ, ਜਿਹੜਾ ਮੰਨਦਾ ਉਹਦਾ ਧਰਮ ਦੇ ਨਾਲ ਉਹਦੇ ਅੰਦਰ ਸੰਤੋਖ ਪੈਦਾ ਹੋ ਜਾਂਦਾ। ਐਸਾ ਨਾਮ ਨਿਰੰਜਨ ਹੋਏ, ਇਹੋ ਜਿਹਾ ਪਰਮਾਤਮਾ ਦਾ ਨਾਮ ਹੈ ਮਾਇਆ ਤੋਂ ਨਿਰਲੇਪ। ਜੇ ਕੋ ਮਨ ਜਾਣੈ ਮਨ ਕੋਈ, ਜੇ ਆਪਣੇ ਮਨ ਦੇ ਵਿੱਚ ਮੰਨਣਾ ਕਰੇ ਤਾਂ। ਮੰਨੈ ਪਾਵੈ ਮੋਖ ਦਵਾਰ, ਜਿਹੜਾ ਅੰਦਰ ਹੋਵੇਗਾ ਉਹੀ ਬਾਹਰ ਆਵੇਗਾ ਨਾ, ਧਿਆਨ ਦੇਣਾ। ਜਿਹੜਾ ਸਾਡੇ ਅੰਦਰ ਕੰਨਾਂ ਦੇ ਰਾਹੀਂ ਅੱਖਾਂ ਦੇ ਰਾਹੀਂ ਜਾਵੇਗਾ ਤੇ ਅੰਦਰੋਂ ਮੂੰਹ ਦੇ ਵਿੱਚੋਂ ਤਾਂ ਉਹੀ ਆਵੇਗਾ ਨਾ। ਤੇ ਹੁਣ ਗੁਰੂ ਦੀ ਗੁਰਬਾਣੀ ਜਾ ਰਹੀ ਹੈ, ਗਿਆਨ ਜਾ ਰਿਹਾ, ਕਥਾ ਕੀਰਤਨ ਜਾ ਰਿਹਾ, ਤੇ ਜੇ ਵਿਕਾਰਾਂ ਦੇ ਵਿੱਚ ਬੈਠਾਂਗੇ ਸਾਡੇ ਅੰਦਰ ਵਿਕਾਰ ਜਾਣਗੇ, ਉਹੀ ਸਾਡੀ ਅੱਖਾਂ ਵਿੱਚੋਂ, ਕੰਨਾਂ ਦੇ ਵਿੱਚੋਂ, ਮੂੰਹ ਦੇ ਵਿੱਚੋਂ ਤੇ ਅੰਦਰ ਗਿਆਨ ਜਿਹੜੇ ਗਿਆਨ ਇੰਦਰੇ ਨੇ ਉਹਨਾਂ ਦੇ ਵਿੱਚੋਂ ਨਿਕਲੇਗਾ। ਹੁਣ ਇਸ ਭਾਂਡੇ ਦੇ ਵਿੱਚ ਚੰਗਾ ਜਾਂ ਮਾੜਾ ਪਾਉਣਾ ਆਪਾਂ ਪਾਉਣਾ। ਮੰਨੈ ਪਾਵੈ ਮੁਖ ਦਵਾਰ, ਜੇ ਮੰਨਦਾ ਤੇ ਉਹਦੇ ਮੂੰਹ ਦੇ ਵਿੱਚੋਂ ਚੰਗੇ ਬਚਨ ਨਿਕਲਦੇ ਨੇ। ਮੰਨੈ ਪਰਿਵਾਰ ਸੁਧਾਰ, ਜਿਹੜਾ ਮੰਨਦਾ ਉਹ ਆਪਣੇ ਪਰਿਵਾਰ ਦਾ ਵੀ ਸੁਧਾਰ ਕਰ ਲੈਂਦਾ ਤੇ ਅੰਦਰ ਜਿਹੜੇ ਤੇਰੇ ਗਿਆਨ ਇੰਦਰੇ ਨੇ, ਇਹ ਪਰਿਵਾਰ ਨੇ, ਇਹਨਾਂ ਦਾ ਵੀ ਸੁਧਾਰ ਹੋ ਜਾਂਦਾ। ਮੰਨੈ ਤਰੈ ਤਾਰੀ ਗੁਰ ਸਿੱਖ, ਗੁਰੂ ਆਪ ਵੀ ਤਰ ਜਾਂਦਾ ਤੇ ਆਪਣੇ ਸਿੱਖਾਂ ਨੂੰ ਵੀ ਤਾਰ ਲੈਂਦਾ। ਮੰਨੈ ਨਾਨਕ ਭਵੈ ਨ ਭਿੱਖ, ਉਹ ਦਰ ਦਰ ਤੇ ਭਿੱਖਿਆ ਨਹੀਂ ਮੰਗਦਾ, ਗੁਲਾਮ ਨਹੀਂ ਹੁੰਦਾ, ਕਿਸੇ ਦਾ ਮੁਹਤਾਜ ਨਹੀਂ ਹੁੰਦਾ। ਐਸਾ ਨਾਮ ਨਿਰੰਜਨ ਹੋਏ, ਮਾਇਆ ਤੋਂ ਨਿਰਲੇਪ ਨੇ ਪਰਮਾਤਮਾ ਦਾ ਨਾਮ। ਜੇ ਕੋ ਮੰਨ ਜਾਏ ਨਾ ਮਨ ਕੋਈ, ਜੇ ਕੋਈ ਉਹਨੂੰ ਮੰਨ ਲਵੇ ਉਹ ਵੀ ਨਿਰਲੇਪ ਹੋ ਜਾਂਦਾ। ਪੰਜ ਪ੍ਰਵਾਨ ਪੰਜ ਪ੍ਰਧਾਨ, ਉਹ ਪੰਜੇ ਸੰਸਾਰ ਦੇ ਅੰਦਰ ਪ੍ਰਵਾਨ ਨੇ ਪਰਮਾਤਮਾ ਦੇ ਦਰ ਤੇ, ਤੇ ਉਹ ਪੰਜੇ ਪ੍ਰਧਾਨ ਨੇ, ਕਿਉਂਕਿ ਉਹਨਾਂ ਦਾ ਪੰਜੇ ਗਿਆਨ ਇੰਦਰੀ ਉਹਨਾਂ ਦੇ ਆਖੇ ਲੱਗਦੇ ਨੇ। ਪੰਚਾ ਪਾਵੈ ਦਰਗਹਿ ਮਾਨ, ਉਹ ਸੰਸਾਰ ਦੇ ਅੰਦਰ ਵੀ ਮਾਣ ਤੇ ਅੱਗੇ ਵੀ ਉਹਨਾਂ ਨੂੰ ਵਡਿਆਈ ਮਿਲਦੀ ਨੇ। ਪੰਚੈ ਸੋਹੈ ਦਰ ਰਾਜਾਨ, ਤੇ ਇਹ ਜਿਹੜੇ ਪੰਜ ਜਿਹੜੇ ਪੰਚ ਨੇ, ਤੇ ਗੁਰੂ ਸਾਹਿਬ ਜੀ ਕਹਿੰਦੇ ਉਹਦੇ ਦਰ ਤੇ ਸੋਹਣੇ ਨੇ ਤੇ ਦਰ ਰਾਜਾਨ, ਕਹਿੰਦੇ ਉਹਦੇ ਦਰ ਤੇ ਜਾਣੇ ਜਾਂਦੇ ਨੇ। ਪੰਚਾ ਕਾ ਗੁਰੂ ਏਕ ਧਿਆਨ, ਜਿਵੇਂ ਪੰਜਾਂ ਦਾ ਪੰਜਾਂ ਪਿਆਰਾਂ ਦਾ ਇੱਕ ਧਿਆਨ ਸੀ, ਦਸ ਲੱਖ ਦੇ ਵਿੱਚੋਂ ਪੰਜੇ ਹੀ ਉੱਠੇ ਸੀਗੇ, ਤੇ ਇਹੀ ਪੰਜ ਗਿਆਨ ਇੰਦਰੇ ਨੇ, ਇਹੀ ਪੰਜ ਵਿਕਾਰ ਨੇ, ਇਹੀ ਪੰਜ ਸਰੀਰ ਦੇ ਤੱਤ ਨੇ। ਧਿਆਨ ਦੇਣਾ ਜਿਹਦੇ ਤੋਂ ਬਣਿਆ ਹੋਇਆ। ਪੰਚਾ ਕਾ ਗੁਰ ਏਕ ਧਿਆਨ, ਤੇ ਜਿਹੜਾ ਪੰਚ ਉਹਦਾ ਪ੍ਰਧਾਨ ਬਣ ਜਾਂਦਾ, ਉਹਦਾ ਧਿਆਨ ਹੀ ਗੁਰੂ ਦੇ ਵੱਲ ਰਹਿੰਦਾ। ਜੇ ਕੋ ਕਹੈ ਕਰੈ ਵਿਚਾਰ, ਜੇ ਕੋਈ ਕਹਿੰਦਾ ਤੇ ਉਹਦੀ ਵਿਚਾਰ ਕਰਦੇ। ਕਰਤੇ ਕਾ ਕਰਨੈ ਨਾਹੀ ਸੁਮਾਰ, ਉਹ ਕਰਦਾ ਬੇਸ਼ੁਮਾਰ, ਉਹਦੀ ਕਥਾ ਨਹੀਂ ਹੋ ਸਕਦੀ। ਧੌਲ ਧਰਮ ਦਿਆ ਕਾ ਪੂਤ, ਜਿਹੜਾ ਬਰਲ ਹੈ ਉਹ ਧਰਮ ਹੈ, ਤੇ ਧਰਮ ਦੇ ਸਿਰ ਦੇ ਉੱਤੇ ਧਰਤੀ ਖੜੀ ਹੋਈ ਹੈ। ਸੰਤੋਖ ਥੱਪ ਰਖਿਆ ਜਨ ਸੂਤ, ਤੇ ਸਾਰਾ ਜਿਵੇਂ ਮਾਲਾ ਦੇ ਮਣਕੇ ਤੇ ਤਾਗੇ ਦੇ ਵਿੱਚ ਪਰੋਏ ਹੁੰਦੇ ਹੈ, ਇਸੇ ਤਰ੍ਹਾਂ ਸਾਰੀ ਸ੍ਰਿਸ਼ਟੀ ਉਹਦੇ ਹੁਕਮ ਦੇ ਵਿੱਚ ਪਰੋਈ ਹੋਈ ਹੈ। ਜੇ ਕੋ ਬੁੱਝੈ ਸਚਿਆਰ, ਜੇ ਇਸ ਗੱਲ ਨੂੰ ਬੁੱਝ ਜਾਵੇ, ਸਮਝ ਜਾਵੇ, ਉਹ ਸਚਿਆਰਾ ਸਿਆਣਾ ਬਣ ਜਾਂਦਾ। ਧਵਲੈ ਉੱਪਰ ਕੀਤਾ ਭਾਰ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਵਿਚਾਰ ਹੋ ਰਹੀ ਹੈ। ਹਿੰਦੂ ਧਰਮ ਕਹਿੰਦਾ ਵੀ ਉਹ ਬੈਲ ਦੀ ਸਿਰ ਤੇ ਖੜੀ ਹੈ, ਕੋਈ ਕਹਿੰਦਾ ਕੱਛੂ ਕੁੰਮੇ ਦੇ ਸਿਰ ਤੇ ਖੜੀ ਹੈ, ਕੋਈ ਕਹਿੰਦਾ ਸ਼ੇਸ਼ ਨਾਗ ਦੇ ਸਿਰ ਤੇ ਖੜੀ ਹੈ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਧਰਤੀ ਹੋਰ ਪਰੈ ਹੋਰ ਹੋਰ, ਤੇ ਜਿਹੜੀਆਂ ਹੋਰ ਧਰਤੀਆਂ ਨੇ ਉਹ ਕਿਹਦੇ ਆਸਰੇ ਖੜੀਆਂ ਨੇ? ਭਾਵ ਧਰਮ ਦੇ ਆਸਰੇ, ਦਇਆ ਦੇ ਆਸਰੇ ਖੜੀਆਂ। ਤੇ ਤੇ ਭਾਰ ਤਲੈ ਕਮਨਜੋਰ, ਤੇ ਇਸ ਧਰਤੀ ਦੇ ਉੱਤੇ ਫਿਰ ਹੋਰ ਭਾਰ ਇੰਨਾ ਇੰਨਾ ਪਿਆ ਹੋਇਆ, ਤੇ ਉਹ ਕਾਹਦੇ ਵਾਸਤੇ ਖੜੀਆਂ? ਜੀ ਜਾਤ ਰੰਗਾ ਕੇ ਨਾਮ, ਜਿੰਨੇ ਵੀ ਜੀ ਨੇ ਸਾਰੇ ਅਲੱਗੋ ਅਲੱਗ ਰੰਗ ਨੇ ਤੇ ਅਲੱਗੋ ਅਲੱਗ ਉਹਨਾਂ ਦੀਆਂ ਨਾਮ ਤੇ ਉਹਨਾਂ ਦੀਆਂ ਬੋਲੀਆਂ ਨੇ, ਭਾਸ਼ਾਵਾਂ ਨੇ। ਸਭਨਾ ਲਿਖਿਆ ਬੜੀ ਕਲਾਮ, ਜਦੋਂ ਉਹਨਾਂ ਦਾ ਲੇਖਾ ਲਿਖਿਆ ਗਿਆ, ਜੈਸੀ ਕਲਮ ਬੁੜੀ ਹੈ ਮਸਤਕ ਤੈਸੀ ਜੀਅੜੇ ਪਾਸ, ਸਾਰਿਆਂ ਦਾ ਲੇਖਾ ਲਿਖਿਆ ਗਿਆ ਮਸਤਕ ਦਾ। ਇਹੋ ਲੇਖਾ ਲਿਖ ਜਾਣੈ ਕੋਈ, ਲੇਖਾ ਲਿਖਣ ਵਾਲਾ ਹੀ ਪਰਮਾਤਮਾ ਹੀ ਜਾਣਦਾ ਉਸਦੇ ਲੇਖੇ ਨੂੰ। ਲੇਖਾ ਲਿਖਿਆ ਕੇਤਾ ਹੋਵੇ, ਜੇ ਆਪਾਂ ਕਹੀਏ ਵੀ ਕਿੱਡਾ ਕੁ ਵੱਡਾ ਲੇਖਾ ਹੋਵੇਗਾ ਉਹਦਾ ਲਿਖਿਆ। ਕੇਤਾ ਤਾਨ ਸਵਾਲੇ ਰੂਪ, ਕਿੰਨਾ ਉਹਦੇ ਵਿੱਚ ਬਲ ਹੈ ਤੇ ਕਿੰਨਾ ਸੋਹਣਾ ਉਹਦਾ ਸਰੂਪ ਹੋਵੇਗਾ। ਕੇਤੀ ਦਾਤ ਜਾਣੈ ਕੌਣ ਕੂਤ, ਕਿੰਨੀਆਂ ਉਹਦੀਆਂ ਦਾਤਾਂ ਨੇ, ਕਿੰਨੀਆਂ ਬਖਸ਼ਾਂ ਨੇ, ਉਹ ਆਪ ਹੀ ਜਾਣਦਾ। ਕੀਤਾ ਵਸਾਓ ਏਕੋ ਕੋ ਆਓ, ਜਦੋਂ ਉਹ ਸ੍ਰਿਸ਼ਟੀ ਪੈਦਾ ਕੀਤੀ ਇੱਕ ਹੁਕਮ ਦੇ ਵਿੱਚ ਹੀ ਉਹਨੇ ਪੈਦਾ ਕਰ ਦਿੱਤੀ।
ਤਿਸ ਤੇ ਹੋਏ ਲੱਖ ਦਰਿਆਓ। ਲੱਖਾਂ ਹੀ ਧਰਤੀਆਂ ਤੇ ਅਸਮਾਨ ਤੇ ਗ੍ਰਹਿ ਬਣ ਗਏ ਤੇ ਧਰਤੀ ਦੇ ਥੱਲੇ ਦਰਿਆ ਚੱਲਦੇ ਤੇ ਉੱਪਰ ਦਰਿਆ ਚੱਲੀ ਜਾਂਦੇ ਨੇ। ਕੁਦਰਤ ਕਵਣ ਕਹਾਂ ਵਿਚਾਰ, ਮੈਂ ਉਸ ਦੀ ਕੁਦਰਤ ਕੀ ਆਖਾਂ, ਉਹਦੀ ਕੀ ਵਿਚਾਰ ਕਰ ਸਕਦਾ। ਬਾਬਾ ਨਾਨਕ ਕਹਿੰਦਾ ਮੈਂ ਵਿਚਾਰਾ। ਵਾਰਨ ਜਾਵਾਂ ਏਕ ਵਾਰ, ਮੈਂ ਤਾਂ ਇੱਕ ਵਾਰ ਵੀ ਉਹ ਤੋਂ ਬਲਿਹਾਰੇ ਨਹੀਂ ਜਾ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਉਹ ਕਾਰ, ਉਹੀ ਗੱਲ ਭਲੀ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਤੁਸੀਂ ਸਦਾ ਸਲਾਮਤ ਨਿਰੰਕਾਰ, ਤੁਹਾਡੀ ਅਟਲ ਹੈ, ਇਹ ਕਦੇ ਵੀ ਟਲਦੀ ਨਹੀਂ। ਭਾਵ ਤੇਰਾ ਹੁਕਮ, ਤੂੰ ਨਿਰਾਕਾਰ ਹੈ, ਨਿਰੰਕਾਰ ਹੈ, ਤੇਰਾ ਹੁਕਮ ਵੀ ਅਟਲ ਹੈ। ਅਸੰਖ ਜਪ ਅਸੰਖ ਭਾਉ, ਅਸੰਖਾ ਹੀ ਉਹ ਲੋਕੀ ਨੇ ਜਿਹੜੇ ਜਪ ਕਰਦੇ ਨੇ, ਅਸੰਖਾਂ ਅਸੰਖਾਂ ਹੀ ਉਹ ਲੋਕੀ ਨੇ ਜਿਹੜੇ ਪ੍ਰੇਮ ਕਰਨ ਵਾਲੇ ਨੇ। ਅਸੰਖ ਪੂਜਾ ਅਸੰਖ ਤਪ ਤਾਉ, ਅਸੰਖਾ ਹੀ ਪੂਜਾ ਕਰੀ ਜਾਂਦੇ ਨੇ ਤੇ ਅਸੰਖ ਹੀ ਉਹਦਾ ਤਪ ਕਰੀ ਜਾਂਦੇ ਨੇ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖਾਂ ਹੀ ਗ੍ਰੰਥ ਨੇ ਤੇ ਉਹ ਵੇਦਾਂ ਦਾ ਪਾਠ ਕਰੀ ਜਾਂਦੇ ਮੂੰਹ ਦੇ ਨਾਲ। ਅਸੰਖ ਜੋਗ ਮਨ ਰਹੈ ਉਦਾਸ, ਅਸੰਖਾਂ ਹੀ ਜੋਗ ਨੇ, ਮਨ ਉਪਰਾਮ ਰਹਿੰਦਾ ਮਾਇਆ ਵੱਲੋਂ। ਅਸੰਖ ਭਗਤ ਗੁਣ ਗੁਣ ਗਿਆਨ ਵਿਚਾਰ, ਅਸੰਖਾਂ ਹੀ ਭਗਤ ਨੇ ਤੇ ਅਸੰਖਾਂ ਹੀ ਉਹਦੇ ਗਿਆਨ ਦੀ ਵਿਚਾਰ ਕਥਾ ਕਰਨ ਵਾਲੇ ਨੇ। ਅਸੰਖ ਸਤੀ ਅਸੰਖ ਦਾਤਾਰ, ਅਸੰਖਾਂ ਹੀ ਸਤੀ ਨੇ ਸੱਤ ਰੱਖਣ ਵਾਲੇ ਨੇ ਤੇ ਅਸੰਖ ਦਤਾਰ ਤੇ ਦਾਤੇ ਬਣ ਕੇ ਦਾਨ ਕਰਨ ਵਾਲੇ ਨੇ। ਅਸੰਖ ਸੂਰਮ ਭਗਸਾਰ, ਅਸੰਖਾਂ ਹੀ ਸੂਰਮੇ ਨੇ ਤੇ ਮੂੰਹ ਦੇ ਉੱਤੇ ਤਲਵਾਰਾਂ ਖਾਣ ਵਾਲੇ ਨੇ, ਫੱਟ ਖਾਣ ਵਾਲੇ ਨੇ। ਅਸੰਖ ਮੋਹਨ ਲਿਵ ਲਾਈ ਧਾਰ, ਅਸੰਖਾਂ ਹੀ ਉਹ ਲੋਕੀ ਨੇ ਜਿਹੜੇ ਸੁਨ ਸਮਾਧੀ ਦੇ ਵਿੱਚ ਮੌਨ ਧਾਰ ਕੇ ਇੱਕ ਇਕਾਗਰ ਬਿਰਤੀ ਬੈਠੇ ਨੇ, ਲਿਵ ਲਾਏ ਧਾਰ। ਕੁਦਰਤ ਕਵਣ ਕਹਾਂ ਵਿਚਾਰ, ਮੈਂ ਤੇਰੀ ਕੁਦਰਤ ਕੀ ਗਿਆਨ ਵੰਡ ਸਕਦਾ ਹੈ। ਵਾਰਨ ਜਾਵਾਂ ਏਕ ਵਾਰ, ਮੈਂ ਤਾਂ ਇੱਕ ਵਾਰ ਵੀ ਤੈਥੋਂ ਬਲਿਹਾਰ ਨਹੀਂ ਜਾ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਉਹੀ ਕਾਰ ਭਲੀ ਹੈ। ਧਿਆਨ ਦੇਣਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ, ਤੁਸੀਂ ਸਦਾ ਸਲਾਮਤ ਹੈ, ਤੇਰਾ ਹੁਕਮ ਅਟਲ ਹੈ। ਅਸੰਖ ਮੂਰਖ ਅੰਧ ਘੋਰ, ਅਸੰਖਾਂ ਹੀ ਉਹ ਲੋਕੀ ਨੇ ਜਿਹੜੇ ਮਹਾਮੂਰਖ ਨੇ। ਅਸੰਖ ਚੋਰ ਹਰਾਮ ਖੋਰ, ਅਸੰਖਾਂ ਹੀ ਉਹ ਲੋਕੀ ਨੇ ਜਿਹੜਾ ਹਰਾਮ ਦਾ ਮਾਲ ਖਾਣ ਵਾਲੇ ਨੇ, ਚੋਰ ਨੇ, ਠੱਗੀਆਂ ਮਾਰਨ ਵਾਲੇ। ਅਸੰਖ ਅਮਰ ਕਰ ਜਾਈ ਜੋਰ, ਅਸੰਖਾਂ ਹੀ ਉਹ ਲੋਕੀ ਨੇ ਜਿਹੜੇ ਲੋਕਾਂ ਦੇ ਉੱਤੇ ਜ਼ੋਰ ਕਰਦੇ ਨੇ, ਔਰੰਗਜ਼ੇਬ ਬਾਦਸ਼ਾਹ ਵਰਗੇ, ਗੰਗੂ ਬ੍ਰਾਹਮਣ ਵਰਗੇ।
ਅਸੰਖ ਗਲਵਢ ਹੱਤਿਆ ਕਮਾਹੀ, ਅਸੰਖਾਂ ਹੀ ਉਹ ਲੋਕੀ ਨੇ ਜਿਹੜੇ ਲੋਕਾਂ ਦੇ ਹੱਕ ਪਰਾਇਆ ਖਾਂਦੇ ਨੇ। ਅਸੰਖ ਗਲਵਢ ਹੱਤਿਆ ਕਮਾਏ, ਹੱਕ ਖਾਣ ਵਾਲੇ, ਖੂਨ ਪਸੀਨੇ ਦੀ ਕਮਾਈ ਹੜੱਪਣ ਵਾਲੇ, ਬੇਗਾਨਾਂ ਦਾ ਹੱਕ ਖਾਣ ਵਾਲੇ। ਅਸੰਖ ਪਾਪੀ ਪਾਪ ਕਰ ਜਾਹੀ, ਅਸੰਖਾਂ ਹੀ ਉਹ ਲੋਕੀ ਨੇ ਜਿਹੜੇ ਸਾਰੀ ਜ਼ਿੰਦਗੀ ਪਾਪ ਕਰਦੇ ਨੇ ਤੇ ਪਾਪ ਕਰਦੇ ਪਾਪ ਨਾਲ ਲੈ ਜਾਂਦੇ ਨੇ। ਅਸੰਖ ਪਾਪੀ ਪਾਪ ਕਰ ਜਾਹੀ, ਪਾਪ ਕਰਕੇ ਚਲੇ ਜਾਂਦੇ ਨੇ। ਅਸੰਖ ਕੂੜਿਆਰ ਕੂੜੇ ਫਿਰਾਹੀ, ਅਸੰਖਾਂ ਹੀ ਉਹ ਲੋਕੀ ਨੇ ਜਿਹੜੇ ਵਾਹਿਗੁਰੂ ਝੂਠ ਬੋਲਦੇ ਨੇ ਤੇ ਸਾਰੀ ਉਮਰ ਕੁਫਰ ਤੋਲਦੇ ਨੇ ਤੇ ਕੁੜਿਆਰਾ ਫੜਾਏ ਤੇ ਭਾਵ ਗੰਦਗੀ ਦੇ ਵਿੱਚ, ਵਿਕਾਰਾਂ ਦੇ ਵਿੱਚ ਮੂੰਹ ਹੀ ਮਾਰਦੇ ਮਰ ਜਾਂਦੇ ਨੇ। ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਉਹ ਲੋਕੀ ਨੇ ਜਿਹੜੇ ਝੂਠ ਬੋਲਦੇ ਨੇ, ਮਲ ਭਖ ਖਾਏ ਮੈਲ ਖਾਂਦੇ ਨੇ, ਭਾਵ ਲੋਕਾਂ ਦੀ ਨਿੰਦਾ ਕਰਦੇ ਨੇ। ਅਸੰਖ ਨਿੰਦਕ ਸਿਰ ਕਰਹਿ ਭਾਰ, ਅਸੰਖਾਂ ਹੀ ਉਹ ਲੋਕੀ ਨੇ ਸੁਬਾਹ ਤੋਂ ਸ਼ਾਮ ਤੱਕ ਨਿੰਦਿਆ ਕਰਦੇ ਨੇ ਤੇ ਘਰਾਂ ਨੂੰ ਲਾਂਬੂ ਲਾਉਂਦੇ ਫਿਰਦੇ ਨੇ, ਉਜਾੜਦੇ ਫਿਰਦੇ ਨੇ। ਨਾਨਕ ਨੀਚ ਕਹੈ ਵਿਚਾਰ, ਇਹ ਜਿਹੜੀ ਕਨਾਤ ਲੈਣ ਹੈ ਇਹ ਨੀਚ ਲੋਕਾਂ ਦੀ ਹੈ। ਇਹ ਪੌੜੀ ਦੇ ਵਿੱਚ ਇਹ ਦੱਸਿਆ। ਵਾਰਿ ਨ ਜਾਵਾਂ ਏਕ ਵਾਰ, ਮੈਂ ਤਾਂ ਇੱਕ ਵਾਰ ਵੀ ਤੇਥੋਂ ਵਾਰੇ ਨਹੀਂ ਜਾ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੇਰੀ ਸ੍ਰਿਸ਼ਟੀ ਹੈ ਤੇ ਜੋ ਤੈਨੂੰ ਕਾਰ ਚੰਗੀ ਲੱਗਦੀ ਹੈ ਬਸ ਠੀਕ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਤੁਸੀਂ ਸਦਾ ਸਲਾਮਤ ਨਿਰਾਕਾਰ ਹੈ, ਤੁਹਾਡਾ ਹੁਕਮ ਅਟਲ ਹੈ। ਅਸੰਖ ਨਾਵ ਅਸੰਖ ਥਾਵ, ਅਸੰਖਾਂ ਹੀ ਨਾਮ ਨੇ ਤੇ ਅਸੰਖਾਂ ਹੀ ਥਾਵ ਨੇ। ਅਗੰਮ ਅਗੰਮ ਅਸੰਖ ਲੋ, ਅਸੰਖ ਹੀ ਵਾਹਿਗੁਰੂ, ਅਗੰਮ ਅਗੰਮ ਅਸੰਖ ਲੋ, ਅਗੰਮ ਪਰੇ ਹੈ, ਸਾਡੀ ਪਹੁੰਚ ਤੋਂ, ਸਾਡੀ ਕਲਪਨਾ ਤੋਂ ਪਰੇ ਹੈ ਤੂੰ। ਅਸੰਖ ਹੈ ਸਿਰ ਭਾਰ ਹੋਏ, ਬਾਬੇ ਨਾਨਕ ਨੇ ਇਹ ਗੱਲ ਕਹੀ ਹੈ ਜੀ, ਜੇ ਮੈਂ ਅਸੰਖ ਹੀ ਗਿਣਤੀ ਕਹਿ ਦਿੱਤੀ ਹੈ ਨਾ ਵੀ ਸਿਰ ਦੇ ਉੱਤੇ ਭਾਰ ਹੁੰਦਾ, ਤੁਸੀਂ ਬੇਅੰਤ ਹੈ, ਮੈਂ ਕਹਿ ਨਹੀਂ ਸਕਦਾ। ਅੱਖਰੀ ਨਾਮ ਅੱਖਰੀ ਸਲਾਹ, ਅੱਖਰਾਂ ਦੇ ਨਾਮ ਹੀ ਨਾਮ ਪੈਂਦਾ, ਅੱਖਰਾਂ ਦੇ ਨਾਂ ਹੀ ਉਹਦੀ ਸਲਹਿਤਾ ਹੋ ਰਹੀ ਹੈ। ਅੱਖਰੀ ਗਿਆਨ ਗੀਤ ਗੁਣ ਗਾਹ, ਅੱਖਰਾਂ ਦੇ ਨਾਲ ਹੀ ਗਿਆਨ ਬੋਲਿਆ ਜਾਂਦਾ, ਅੱਖਰਾਂ ਦੇ ਨਾਲ ਹੀ ਉਹਦੇ ਗੀਤ ਤੇ ਉਹਦੇ ਗੁਣ ਗਾਏ ਜਾਂਦੇ ਨੇ। ਧਿਆਨ ਦੇ ਚਲੋ। ਅੱਖਰੀ ਲਿਖਣ ਬੋਲਣ ਬਾਲ, ਅੱਖਰਾਂ ਦੇ ਨਾਲ ਹੀ ਲਿਖਿਆ ਜਾਂਦਾ ਤੇ ਅੱਖਰਾਂ ਦੇ ਨਾਲ ਹੀ ਆਪਾਂ ਬੋਲਦੇ ਹਾਂ। ਅੱਖਰੀ ਬੋਲਦੇ ਨਾ, ਜਿਹੜੀ ਗੁਰਬਾਣੀ ਲਿਖੀ ਹੈ ਤੇ ਬੋਲਦੇ ਅੱਖਰੀ ਬੋਲਦੇ ਨਾ। ਅੱਖਰਾ ਸਿਰ ਸੰਜੋਗ ਵਖਾਨ, ਤੇ ਅੱਖਰਾਂ ਦੇ ਨਾਲ ਹੀ ਸਾਡਾ ਮਸਤਕ ਦਾ ਲੇਖ ਲਿਖਿਆ ਗਿਆ। ਜਿਹਨੇ ਲਿਖੇ ਤਿਸ ਸਿਰ ਨਾਹੀ, ਜਿਹਨੇ ਇਹ ਲਿਖਿਆ ਨਾ ਉਹਦੇ ਸਿਰ ਤੇ ਅੱਖਰ ਨਹੀਂ ਗੇ। ਜੇ ਆਪਾਂ ਕਹੀਏ ਵੀ ਉਹਦਾ ਗਿਆਨ ਜਾਂ ਉਹਦਾ ਨਾਮ ਅੱਖਰਾਂ ਦੇ ਨਾਲ ਬੋਲਿਆ ਜਾਵੇਗਾ, ਉਹਨੂੰ ਬੇਅੰਤੀ ਕਿਹਾ ਜਾਵੇਗਾ। ਜਿਹੜਾ ਆਪਾਂ ਵਾਹਿਗੁਰੂ ਕਹਿੰਦੇ ਆ, ਰਾਮ ਕਹਿੰਦੇ ਆ, ਅੱਲਾ ਕਹਿੰਦੇ ਆ, ਗੌਂਡ ਕਹਿੰਦੇ ਆ, ਰਹੀਮ ਕਹਿੰਦੇ ਆ, ਬੀਠਲ ਕਹਿੰਦੇ ਆ, ਇਹ ਸਾਰੀਆਂ ਭਾਸ਼ਾਵਾਂ ਦੇ ਵਿੱਚ ਨਾਮ ਨੇ। ਇਹ ਮਹਾਂਪੁਰਸ਼ਾਂ ਨੇ, ਗਿਆਨੀਆਂ ਨੇ, ਵਿਦਵਾਨਾਂ ਨੇ, ਗੁਰੂਆਂ ਨੇ, ਅਵਤਾਰਾਂ ਨੇ ਉਹਦੀ ਕੁਦਰਤ ਨੂੰ ਵੇਖ ਕੇ ਲਿਖੇ ਨੇ, ਉਹਦਾ ਕੋਈ ਨਾਮ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਤਾਂ ਹੀ ਆਪਾਂ ਕਹਿੰਦੇ ਯਰਲੇ ਯਰਲੇ ਵਿੱਚ ਰੋਮ, ਰੋਮ ਦੇ ਵਿੱਚ ਕਣ, ਕਣ ਦੇ ਵਿੱਚ ਉਹਦਾ ਨਾਮ ਪਰਮਾਤਮਾ ਸਮਾਇਆ ਹੋਇਆ।
ਜੇ ਫਰਮਾਏ ਤਿਵ ਤਿਵ ਪਾਹੀ, ਜਿਵੇਂ ਜਿਵੇਂ ਉਹਦਾ ਹੁਕਮ ਹੋਇਆ ਉਵੇਂ ਉਵੇਂ ਜੀਵਾਂ ਦੇ ਲੇਖ ਲਿਖੇ ਗਏ। ਜੇਤਾ ਕੀਤਾ ਤੇਤਾ ਨਾਉ, ਜਿੰਨਾ ਵੀ ਬੋਲਿਆ ਇਹ ਤੁਹਾਡਾ ਨਾਮ ਹੀ ਹੈ। ਵੇ ਨਾਮੈ ਨਾਹੀ ਕੋ ਥਾਉ, ਬਿਨਾਂ ਨਾਮ ਤੋਂ ਇਹੋ ਜਿਹੀ ਕੋਈ ਜਗ੍ਹਾ ਹੈ ਹੀ ਨਹੀਂ ਗੀ। ਕੁਦਰਤ ਕਵਣ ਕਹਾਂ ਵਿਚਾਰ, ਤੇਰੀ ਮੈਂ ਕੁਦਰਤ ਕੀ ਬਿਆਨ ਸਕਦਾ। ਵਾਰਨ ਜਾਵਾਂ ਏਕ ਵਾਰ, ਮੈਂ ਤਾਂ ਇੱਕ ਵਾਰੇ ਵੀ ਤੈਥੋਂ ਬਲਿਹਾਰ ਤੇ ਕੁਰਬਾਨ ਨਹੀਂ ਜਾ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਉਹ ਤੇਰੀ ਕਾਰ, ਤੇਰਾ ਇਹ ਸ੍ਰਿਸ਼ਟੀ, ਤੇਰਾ ਇਹ ਸ੍ਰਿਸ਼ਟੀ ਸਾਜੀ ਹੈ, ਤੇਰਾ ਹੁਕਮ ਹੈ, ਉਹੀ ਚੰਗੀ ਹੈ ਕਾਰ। ਉਹੀ ਜਿਹੜੀ ਤੈਨੂੰ ਗੱਲ ਚੰਗੀ ਲੱਗਦੀ ਹੈ ਉਹੀ ਚੰਗੀ ਹੈ। ਗੁਰੂ ਨਾਨਕ ਦੇ ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਅਸੀਂ ਤੇਰੇ ਹੁਕਮ ਦੇ ਵਿੱਚ। ਤੂੰ ਸਦਾ ਸਲਾਮਤ ਨਿਰੰਕਾਰ, ਤੁਸੀਂ ਸਦਾ ਸਲਾਮਤ ਇੱਕ ਅਟਲ ਹੈ। ਦੁਨੀਆ ਨਾਸ਼ਵੰਤ ਹੈ ਪਰ ਤੁਸੀਂ ਨਾਸ਼ਵੰਤ ਨਹੀਂ। ਭਰੀਐ ਹੱਥ ਪੈਰ ਤਨ ਦੇਹ, ਜੇ ਹੱਥ ਤੇ ਪੈਰ ਸਰੀਰ ਮਿੱਟੀ ਘੱਟੇ ਦੇ ਨਾਲ ਭਰ ਜਾਏ, ਪਾਣੀ ਧੋਤਾ ਉਤਰਸ ਖੇਹ, ਤੇ ਪਾਣੀ ਦੇ ਨਾਲ ਧੋਣ ਦੇ ਨਾਲ ਖੇਹ ਉਤਰ ਜਾਂਦੀ ਹੈ, ਮਿੱਟੀ ਉਤਰ ਜਾਂਦੀ ਮੁੜਕਾ। ਮੂਤ ਪਲੀਤੀ ਕੱਪੜ ਹੋਵੇ, ਜੇ ਮਲ ਮੂਤਰ ਦੇ ਨਾਲ ਕੱਪੜੇ ਗੰਦੇ ਹੋ ਜਾਣ, ਦੇਵ ਸਾਬਣ ਲਈ ਆਓ ਧੋਏ, ਤੇ ਫਿਰ ਉਹਨੂੰ ਸਾਬਣ ਮਾਰ ਮਾਰ ਕੇ ਧੋ ਲੈਂਦੇ। ਭਰੀਐ ਮਤ ਪਾਪੈ ਕੈ ਸੰਗ, ਜੇਕਰ ਬੁੱਧੀ ਸਾਡਾ ਦਿਮਾਗ ਸਾਡੀ ਸੁਰਤੀ ਪਾਪਾਂ ਨਾਲ ਭਰ ਗਈ, ਫੇਰ ਉਹ ਧੋਪੈ ਨਾਮ ਹੈ ਕੈ ਰਾਮ, ਉਹ ਸਤ ਸੰਗਤ ਵਿੱਚ ਆ ਕੇ ਨਾਮ ਤੇ ਗਿਆਨ ਦੇ ਰੰਗ ਨਾਲ ਧੋਤੀ ਜਾਂਦੀ ਹੈ। ਪੁੰਨੀ ਪਾਪੀ ਆਖਣ ਨਾਹੀ, ਜਿਹੜੇ ਪੁੰਨ ਤੇ ਪਾਪ ਕਰਦੇ ਉਹ ਆਖਰ ਮਤ ਆਖਰ ਅੱਖਰ ਮਾਤਰ ਨਹੀਂ, ਆਖਣ ਮਾਤਰ ਨਹੀਂ ਗੇ। ਕਰ ਕਰ ਕਰਨਾ ਲਿਖ ਲੈ ਜਾਓ, ਜੋ ਵੀ ਇੱਥੇ ਚੰਗੇ ਮਾੜੇ ਕਰਮ ਕਰਦੇ ਆ ਉਹ ਬੰਦਾ ਨਾਲ ਲੈ ਕੇ ਜਾਂਦਾ। ਆਪ ਬੀਜਿਆ ਆਪੇ ਹੀ ਖਾਓ, ਆਪਣਾ ਬੀਜਿਆ ਫਿਰ ਉਹਨੂੰ ਆਪ ਨੂੰ ਹੀ ਖਾਣਾ ਪੈਂਦਾ। ਨਾਨਕ ਹੁਕਮੀ ਆਵੋ ਜਾਓ, ਹੁਕਮ ਦੇ ਨਾਲ ਇਨਸਾਨ ਆਉਂਦਾ ਤੇ ਹੁਕਮ ਦੇ ਨਾਲ ਹੀ ਸੰਸਾਰ ਤੋਂ ਚਲਾ ਜਾਂਦਾ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ, ਗੱਜ ਕੇ ਬੁਲਾਓ ਫਤਿਹ ਆਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ।